ਹਾਂਜੀ, ਕਿਵੇਂ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਜੀ ਬਹੁਤ ਵਧੀਆ। ਤੇ ਬਸ ਘਰ ਦੇ ਕੰਮਕਾਰ ਆਪਾਂ ਕਰ ਲਏ ਸੀਗੇ। ਦਾਲ ਵੀ ਮੈਂਨੇ ਅੱਜ ਸੁਬਾਹ ਬਣਾਈ ਆ, ਕਿਉਂਕਿ ਰਾਤ ਬੈਂਗਣੀ ਸੀ ਤੇ ਮਤਲਬ ਤੁਹਾਨੂੰ ਪਤਾ ਸਬਜ਼ੀ ਦਾ ਥੋੜ੍ਹੀ ਹੋ ਜਾਂਦੀ ਹੈਗੀ ਸੁਬਾਹ ਨੂੰ। ਤੇ ਫਿਰ ਮੈਂਨੇ ਸੁਬਾਹ ਬਣਾ ਲਈ ਦਾਲ ਤੇ ਹੁਨਰ ਦੇ ਪਾਪਾ ਆਉਣਗੇ, ਉਦੋਂ ਆਪਾਂ ਫੁਲਕੇ ਬਣਾ ਲਾਂਗੇ, ਉਦੋਂ ਆਪਾਂ ਰੋਟੀ ਬਣਾਵਾਂਗੇ। ਤੇ ਹੁਨਰ ਇਕੱਲਾ ਖੇਡਦਾ ਫਿਰਦਾ। ਮੈਂ ਇੰਨੀ ਕੋਸ਼ਿਸ਼ ਕੀਤੀ ਵੀ ਜੂੜਾ ਕਰਾ ਲਵੇ, ਪਰ ਪਤਾ ਨਾ ਜੂੜਾ ਕਰਨਾ ਬਹੁਤ ਔਖਾ, ਮਤਲਬ ਕਿਵੇਂ ਨਾ ਕਿਵੇਂ ਖੇਡ ਲਾ ਕੇ ਬੱਚੇ ਨੂੰ ਮਤਲਬ ਭੁਮਲਾ ਕੇ ਜੇ ਨਾ ਫੁਸਲਾ ਕੇ ਜੇ ਫੇਰ ਕਰਨਾ ਪੈਂਦਾ, ਪਰ ਨਾ, ਅੱਜ ਤਾਂ ਉਹ ਹੱਥ ਹੀ ਨਹੀਂ ਲਵਾ ਰਿਹਾ ਸਿਰ ਨੂੰ, ਕਰਾ ਹੀ ਨਹੀਂ ਰਿਹਾ ਜੂੜਾ। ਚਲੋ ਦੇਖੋ ਹੁਣ ਕਦੋਂ ਕਰਾਊ, ਹੁਣ ਕੱਲਾ ਨਾ ਖੇਡਦਾ ਫਿਰਦਾ, ਮੈਂ ਤੁਹਾਨੂੰ ਦਿਖਾਉਣੀ ਆ। ਹੁਨਰ, ਸਤਿ ਸ਼੍ਰੀ ਅਕਾਲ ਕਰ ਦੋ। ਹਾਂ, ਵੈਰੀ ਗੁੱਡ। ਓਏ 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 ਓਏ, ਜਿੰਮੀ ਕਿੱਥੇ ਆ? ਦਿਖਾਈ, ਜਿੰਮੀ ਦਿਖਾਈ ਸਾਰਿਆਂ ਨੂੰ, ਸਾਰਿਆਂ ਨੂੰ ਜਿੰਮੀ ਦਿਖਾ ਦੇ ਕਿੱਥੇ ਆ। ਜਿੰਮੀ ਨੂੰ ਲੈ ਕੇ ਆ ਬੁਲਾ ਕੇ। ਨਹੀਂ, ਇਹ ਬੁਲਾਉਂਦਾ ਨਹੀਂਗਾ ਸਤਿ ਸ਼੍ਰੀ ਅਕਾਲ। ਅੱਜ ਕੈਮਰੇ ਦੇਖ ਕੇ ਸਤਿ ਸ਼੍ਰੀ ਅਕਾਲ ਕਰਤੀ। ਗੁੱਡ ਬॉय ਆ ਤਾਂ, ਪਰ ਜਿੱਦੀ ਵੀ ਬਹੁਤ ਆ। ਮਤਲਬ ਇੰਨੀ ਜ਼ਿਆਦਾ ਜਿੱਦ ਕਰਦਾ, ਇੰਨਾ ਜ਼ਿਆਦਾ ਰੁੱਸਦਾ, ਮਾੜਾ ਜਿਹਾ ਕੁਛ ਕਹਿ ਦੋ, ਇਦਾਂ ਕਰਕੇ ਜਿੱਥੇ ਖੜਾ ਗਾ ਨਾ ਉੱਥੇ ਐਵੇਂ ਹੀ ਖੜ ਜਾਣਾ ਇਹਨੇ, ਇੰਨੀ ਜਿੱਦ ਕਰਦਾ ਗਾ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ, ਹੋਰ ਕਰਾਂਗੇ ਆਪਾਂ ਗੱਲਾਂ ਬਾਤਾਂ। ਓਕੇ ਜੀ। ਹੁਨਰ, ਜਿੰਮੀ, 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 ਤੁਸੀਂ ਕੀ ਕਰਨਾ? ਤੁਸੀਂ ਖੇਡੋ, ਤੁਸੀਂ ਖੇਡੋ, ਜਿੰਮੀ ਦੇ ਨਾਲ ਖੇਡੋ। ਜਿੰਮੀ ਦੇ ਕੰਨ ਪੱਟ ਗਈ? ਕੰਨ ਕਿੱਥੇ ਨੇ ਜਿੰਮੀ ਦੇ? ਇਹ ਕੰਨ ਨੇ? ਗੁਦਗੁਦੀ ਕਰਦੇ, ਗੁਦਕਾਰੀਆਂ ਕਰਦੇ ਜਿੰਮੀ ਦੇ। ਜਿੰਮੀ ਨੂੰ ਪੁੱਛ ਬਾਲ ਕਿੱਥੇ ਆ। ਇਹਨੂੰ ਪੁੱਛੀ ਬਾਲ ਕਿੱਥੇ ਆ, ਬਾਲ ਚੱਕੀ ਫਿਰਦੀ ਸੀ ਪੁੱਤ ਇਹ ਤੇਰੀ। ਇਹਨੂੰ ਪੁੱਛ ਬਾਲ ਕਿੱਥੇ ਆ ਤੇਰੀ? ਹੈਗੀ ਆ? ਕਿੱਥੇ ਆ? ਤੁਸੀਂ ਜੂੜਾ ਕਰਾਉਣਾ ਗਾ? ਕਾਹਤੋਂ? ਇੱਥੇ ਕਰਾਂਗੇ ਜੂੜਾ। ਕਰਾਉਣਾ? ਕਰਾਂ? ਨਾ ਬੁੱਤੇ, ਸੱਟ ਲੱਗਦੀ ਆ ਉਹਦੇ, ਗੁੱਸਾ ਹੋ ਜੂ, ਰੁੱਸ ਜੂ ਜਿੰਮੀ, ਉਹ ਰੁੱਸ ਜੂ ਜਿੰਮੀ। ਏ ਜਿੰਮੀ ਆ ਗਈ, ਜਿੰਮੀ ਆ ਗਈ। ਜਿੰਮੀ ਆ ਜਾ ਪੁੱਤ। ਇਹ ਬਾਹਲੀ ਸਿਆਣੀ ਆ। ਆ ਇਹਦੇ ਲਿਪਸਟਿਕ ਲਾਈ ਹੋਈ ਆ ਹੁਨਰ ਨੇ, ਲਹੀ ਨਹੀਂ ਹੈਗੀ ਹਲੇ ਤੱਕ। ਹੁਨਰ ਵੀ ਆ ਗਿਆ, ਹੁਨਰ ਵੀ ਆ ਗਿਆ, ਆ ਗਿਆ। ਫੜ ਲਿਆ ਉਹਨੇ ਜਿੰਮੀ ਨੂੰ, ਜਿੰਮੀ ਨੂੰ ਫੜ ਲਿਆ ਹੁਨਰ ਨੇ। ਇਹ ਜੱਫੀ ਪਾ ਲਓ। ਓਏ ਨਾ ਜਿੰਮੀ, ਹੱਥ ਨਾ ਪਾਇਆ ਕਰ ਮੂੰਹ 'ਚ ਇਹਦਾ। ਓਕੇ। ਭੱਜ ਗਈ, ਭੱਜ ਗਈ, ਫੜ ਲਾ ਜਿੰਮੀ ਨੂੰ, ਫੜ ਲਾ। ਹੁਨਰ ਭੱਜ ਗਿਆ, ਹੁਨਰ ਨੂੰ ਫੜ ਲਓ, ਫੜ ਲਓ।
ਹਾਂਜੀ, ਤੇ ਆਪਾਂ ਨਹਾ ਧੋ ਲਏ, ਇਹ ਵੀ ਰੋਟੀ ਖਾ ਕੇ ਚਲੇ ਗਏ ਸੀ। ਹੁਣ ਬਿਲਕੁਲ ਫ੍ਰੀ ਆ। ਹੁਣ ਨਹਾ ਰਿਹਾ ਗਾ। ਅੱਜ ਉਹਨੂੰ ਕਾਫੀ ਦਿਨਾਂ ਬਾਅਦ ਮੈਂ ਪੈਪ ਦਿੱਤਾ ਕਿਉਂਕਿ ਬਿਮਾਰ ਸੀਗਾ, ਕਾਫੀ ਦਿਨਾਂ ਤੋਂ ਜ਼ੁਕਾਮ ਸੀ ਤੇ ਅੱਜ ਉਹ ਜਿੱਦ ਕਰਨ ਲੱਗੇ। ਮੈਂ ਚਲੋ, ਮੈਂ ਕਿਹਾ ਥੋੜ੍ਹਾ ਜਿਹਾ ਪਾਈਪ ਚਲਾ ਕੇ ਦੇ ਦਿੰਦੀ ਹਾਂ। ਤੇ ਬਸ ਉਹਨੂੰ ਹੁਣ ਮੈਂ ਤਿਆਰ ਸ਼ਿਆਰ ਕਰ ਦੂੰਗੀ, ਕੱਪੜੇ ਵਗੈਰਾ ਪਾ ਕੇ ਉਹਦਾ ਜੂੜਾ ਵਗੈਰਾ ਦੇਖਦੀ ਹਾਂ, ਅਗਰ ਕਰਾਊਗਾ ਕਰਕੇ, ਉਸ ਤੋਂ ਬਾਅਦ ਦੇਖਦੀ ਹਾਂ ਅਗਰ ਉਹ ਸੌਂਊਗਾ। ਬਸ ਸੌਂ ਕੇ ਫਿਰ ਮੈਂ ਵੀ ਦੁਪਹਿਰਾ ਦੁਪਹਿਰਾ ਆਪਾਂ ਵੀ ਰੈਸਟ ਕਰਾਂਗੇ ਤੇ ਫਿਰ ਬਾਕੀ ਉਹੀ ਸ਼ਾਮ ਦੇ ਕੰਮ ਕਾਰ। ਓਕੇ ਜੀ, ਬਣੇ ਰਹੋ ਵਲੌਗ ਦੇ ਨਾਲ।
ਹਾਂਜੀ, ਇੱਥੇ ਅਸੀਂ ਸ਼ਾਮ ਨੂੰ ਆਏ ਸੀਗੇ ਬਰਨਾਲੇ ਤੇ ਹੁਨਰ ਦੇ ਪਾਪਾ ਕਹਿੰਦੇ ਚੱਲ ਕੁਝ ਖਾ ਲੈਂਦੇ ਆਂਗੇ, ਤੇ ਰਾਤ ਹੋ ਗਈ ਸੀ, ਮਤਲਬ ਹਨੇਰਾ ਹੋ ਗਿਆ ਸੀਗਾ। ਤੇ ਚਲੋ ਇੱਥੇ ਮੈਂ ਦਹੀਂ ਭੱਲਾ ਖਾਧਾ ਸੀ ਤੇ ਹੁਨਰ ਦੇ ਪਾਪਾ ਨੇ ਗੋਲ ਗੱਪੇ ਖਾਧੇ ਸੀ ਤੇ ਹੁਨਰ ਨੇ ਵੀ ਗੋਲ ਗੱਪੇ ਖਾਧੇ, ਦਹੀਂ ਭੱਲਾ ਨਹੀਂ ਖਾਧਾ। ਬਸ ਅਸੀਂ ਜਲਦੀ ਜਲਦੀ ਖਾ ਕੇ ਤੇ ਫਿਰ ਇਹਨੂੰ ਇੱਕ ਅਸੀਂ ਪਾਪੜੀ ਦਵਾਈ ਹੁਨਰ ਨੂੰ, ਫਿਰ ਅਸੀਂ ਚਲੋ ਜੀ ਘਰ ਨੂੰ ਆ ਗਏ ਸੀਗੇ।